ਚਲੋ।
ਹਾਂਜੀ ਦੋਸਤੋ, ਅੱਜ ਆਏ ਸੀ ਪਿੰਡ ਘੁਰਕਾ ਨਾ?
ਹਾਂਜੀ, ਹਾਂਜੀ।
ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ ਇਹ, ਤੇ ਬਾਈ ਸਾਨੂੰ ਸ਼ਿੰਦਰਪਾਲ ਮਿਲਿਆ ਇੱਥੇ। ਬਾਈ ਨੇ ਸਾਰਾ ਦਿਨ ਅੱਜ ਕਿਸ਼ਤੀ ਆਪਦੀ ਹੱਥੀਂ ਖਿੱਚ ਖਿੱਚ ਕੇ ਲੈ ਕੇ ਗਿਆ ਯਾਰ, ਤੇ ਨਾਲ ਜਦੋਂ ਮੈਡੀਕਲ ਦਾ ਲੰਗਰ ਲਾਉਣ ਗਏ, ਸਾਰੇ ਘਰਾਂ 'ਚ ਬਾਈ ਲੈ ਕੇ ਗਿਆ। ਤੇ ਬਾਈ ਦਾ ਯਾਰ ਤਹਿ ਦਿਲ ਤੋਂ ਧੰਨਵਾਦ।
ਇੱਕ ਬਾਈ ਹੋਰ ਸੀ ਰਿਸ਼ਤੇਦਾਰ ਬਾਈ ਦਾ, ਕਿੱਧਰ?
ਸਾਡੇ ਨਾਲ ਹੋਰ ਸੀ ਇੱਥੇ ਬਾਈ, ਉਹ ਹੁਣ ਚਲਾ ਗਿਆ। ਤੇ ਬਾਈ ਬਹੁਤ ਬਹੁਤ ਧੰਨਵਾਦ ਯਾਰ।
ਕੋਈ ਨਹੀਂ ਬਾਈ।
ਇੰਨੀ ਹੈਲਪ ਕਰਨ ਵਾਸਤੇ। ਕਈ ਵੀਡੀਓ 'ਚ ਕਹਿੰਦੇ ਨਾ ਵੀ ਸਹਿਯੋਗ ਨਹੀਂ ਕਰਦੇ, ਆਹ ਬਾਈ ਨੇ ਸਾਨੂੰ ਪੂਰਾ ਸਹਿਯੋਗ ਕੀਤਾ। ਕਿਉਂ ਪ੍ਰਧਾਨ ਜੀ?
ਬਾਈ, ਅਸੀਂ ਤਾਂ ਇਹ ਵੀ ਕਹਿੰਦੇ, ਕੋਈ ਵੀ ਕੋਈ ਚੀਜ਼ ਹੈ, ਸੰਸਥਾ ਵਾਲੇ ਆਉਂਦੇ ਆ ਨਾ, ਅਸੀਂ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਵੀ ਕਰਦੇ ਆ। ਬਾਕੀ ਲੋਕ ਕਈ ਕਹਿੰਦੇ ਆ ਭਲਾ ਸਾਨੂੰ ਨਾ ਚਾਹ ਨਹੀਂ ਪਿਲਾਉਂਦੇ ਜਾਂ ਕੁਝ ਸਾਡੀ ਸੇਵਾ ਨਹੀਂ ਕਰਦੇ। ਅਸੀਂ ਤਾਂ ਮਗਰ ਮਗਰ ਪਾਣੀ ਲੈ ਕੇ ਜਾਂਦੇ ਆ।
ਨਹੀਂ, ਬਿਲਕੁਲ।
ਬਾਕੀ ਜਿਹੜੀ ਬੇਇੱਜ਼ਤੀ ਕਰਨੀ ਹੈ ਨਾ, ਉਹ ਅਲੱਗ ਗੱਲ ਹੈ ਪਿੰਡ ਦੀ।
ਉਹ ਤਾਂ ਅੱਡੋ ਅੱਡ ਹੁੰਦਾ ਯਾਰ।
ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਨੂੰ ਵੀ ਬੜੀ ਖੁਸ਼ੀ ਹੋਈ ਸੇਵਾ ਕਰਕੇ। ਤੁਹਾਡੇ ਸਹਿਯੋਗ ਨਾਲ ਸਾਨੂੰ ਵੱਧ ਖੁਸ਼ੀ ਹੁੰਦੀ ਹੈ ਸੇਵਾ ਕਰਕੇ।
ਤੇ ਆ ਬਾਈ ਦੇ ਪੈਰ ਦੇਖੋ, ਪਾਣੀ ਵਿੱਚ ਪੈਰ ਨੰਗੇ ਪੈਰੀ ਸੀ ਬਾਈ, ਤੇ ਸਾਨੂੰ ਕਹਿੰਦਾ ਬਾਈ ਤੁਸੀਂ ਨਾ ਉਤਰੋ, ਅਸੀਂ ਵੀ ਹੈਲਪ ਕਰਾਈ ਤੇ ਬਾਈ ਨੇ ਸਾਨੂੰ ਉਹ ਨਹੀਂ ਕਰਨਾ। ਨਹੀਂ ਬਾਈ, ਦੇ ਤੀ। ਹਾਂ, ਤੇ ਬਾਈ ਨੇ ਵਧੀਆ ਸਪੋਰਟ ਕੀਤਾ ਬਾਈ, ਧੰਨਵਾਦ।
ਨੰਬਰ ਲੈ ਲਓ ਵੀਰੇ ਦਾ ਫੇਰ ਦੁਬਾਰੇ, ਨੋਟ ਕਰ ਲਓ।
ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ।
ਅਸੀਂ ਅੱਜ ਆਏ ਸੀਗੇ ਜੀ ਦਵਾਈਆਂ ਦਾ ਲੰਗਰ ਲੈ ਕੇ ਪਿੰਡ ਘੁਰਕਾ ਦੇ ਵਿੱਚ। ਇਹ ਆ ਬਾਈ ਸ਼ਿੰਦਰਪਾਲ ਸਿੰਘ। ਤੇ ਬਾਈ ਦਾ ਕਹਿੰਦਾ 7-8 ਕਿੱਲੇ ਝੋਨਾ ਸੀ, ਸਾਰਾ ਬਰਬਾਦ ਹੋ ਗਿਆ ਤੇ ਹੁਣ ਸੇਵਾ ਕਰ ਰਿਹਾ। ਬੋਟ ਲੈ ਕੇ ਵੀ ਆਇਆ ਤੇ ਹੁਣ ਲੈ ਕੇ ਵੀ ਜਾਣੀ ਇਹਨੇ। ਦਵਾਈਆਂ ਸਾਡੇ ਨਾਲ ਵੰਡਾ ਰਿਹਾ ਸੀ। ਧੰਨ ਹੈ ਬਾਈ। ਬੋਚ ਕੇ, ਬੋਚ ਕੇ ਬਾਈ। ਦੇਖੀ, ਦੇਖੀ। ਇੱਧਰ ਖਿੱਚ ਲੈਣਾ ਮੈਂ। ਬੈਠ ਥੋੜ੍ਹਾ ਜਿਹਾ, ਦਵਾਈਆਂ ਫੜਾ ਦੇ ਪਹਿਲਾਂ। ਇਹ ਬਾਈ ਇੱਥੋਂ ਪਿੰਡ ਦੇ ਲੋਕਲ, ਇਹਨਾਂ ਨੇ ਬਹੁਤ ਮਦਦ ਕੀਤੀ ਅੱਜ।
ਵਾਹਿਗੁਰੂ, ਸਤਿਨਾਮ।
ਪਰੇ, ਪਰੇ, ਪਰੇ ਕਰ ਲਓ ਮਾੜੀ, ਪਰੇ।
ਬਾਈ ਤੁਸੀਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।